ਰਵਨੀਤ ਬਿੱਟੂ ਜੀ, ਦਿੱਲੀ ਦੇ ਏਸੀ ਕਮਰਿਆਂ 'ਚ ਬੈਠ ਕੇ ਫੋਕੀ ਜਿਹੜੀ ਪੰਜਾਬ ਨਾਲ ਹਮਦਰਦੀ ਦਿਖਾ ਰਹੇ ਹੋ, ਇਹਨੂੰ ਛੱਡੋ। ਜੇ ਵਾਕਈ ਪੰਜਾਬ ਦੇ ਪ੍ਰਤੀ ਕੋਈ ਹਮਦਰਦੀ ਹੈ, ਪੰਜਾਬ ਦੇ ਪਾਣੀਆਂ ਦੀ ਅਗਰ ਫਿਕਰ ਹੈ, ਤੇ ਭਗਵੰਤ ਸਿੰਘ ਮਾਨ ਵਾਂਗੂ ਆ ਕੇ ਡੈਮ ਤੇ, ਨੰਗਲ ਡੈਮ ਤੇ ਆ ਕੇ ਪਹਿਰਾ ਦਿਓ, ਤਾਂ ਤੇ ਅਸੀਂ ਮੰਨੀਏ ਵੀ ਤੁਹਾਨੂੰ ਪੰਜਾਬ ਨਾਲ ਕੋਈ ਹਮਦਰਦੀ ਹੈ, ਪੰਜਾਬ ਦਾ ਦਰਦ ਹੈ। ਸ਼ਰੇਆਮ ਤੁਹਾਡੀ ਪਾਰਟੀ, ਸ਼ਰੇਆਮ ਤੁਹਾਡੀ ਭਾਜਪਾ ਦੀ ਸਰਕਾਰ ਦੇ ਇਸ਼ਾਰਿਆਂ ਤੇ ਬੀਬੀਐਮਬੀ ਦੇ ਅਫਸਰ ਪੰਜਾਬ ਦਾ ਪਾਣੀ ਲੁੱਟਣ ਨੂੰ ਫਿਰਦੇ ਔਰ ਸਾਡੇ ਮਾਣਯੋਗ ਮੁੱਖ ਮੰਤਰੀ ਜੀ ਨੂੰ ਜਾ ਕੇ ਉੱਥੇ ਪਹਿਰਾ ਦੇਣਾ ਪੈ ਰਿਹਾ। ਇਸ ਤੋਂ ਵੱਧ ਧੱਕਾ ਕੀ ਹੋ ਸਕਦਾ ਪੰਜਾਬ ਨਾਲ? ਸਾਰੇ ਹੱਦਾਂ ਤੁਸੀਂ ਔਰ ਤੁਹਾਡੀ ਕੇਂਦਰ ਸਰਕਾਰ ਨੇ ਪਾਰ ਕਰਤੀਆਂ। ਪੰਜਾਬ ਬੀਜੇਪੀ ਚੋਂ ਇੱਕ ਵੀ ਲੀਡਰ ਬੋਲਣ ਨੂੰ ਤਿਆਰ ਨਹੀਂ ਹੈ। ਕੀ ਤੁਸੀਂ ਪੰਜਾਬ ਦਾ ਪਾਣੀ ਨਹੀਂ ਪੀਤਾ? ਤੁਹਾਨੂੰ ਪੰਜਾਬ ਦੇ ਪਾਣੀਆਂ ਦੀ ਕੋਈ ਫਿਕਰ ਨਹੀਂ ਹੈ? ਰੋਜ਼ ਇੱਕ ਬਿਆਨ ਦੇ ਦਿੰਦੇ ਹੋ ਕਿ ਇੱਕ ਬੂੰਦ ਨਹੀਂ ਜਾਣ ਦੇਵਾਂਗੇ। ਉਧਰ ਤੁਹਾਡੇ ਅਫਸਰ ਜਿਹੜੇ ਆ, ਰੋਜ਼ ਆ ਕੇ ਇਲੀਗਲ ਔਰ ਅਨਕਨਸਟੀਟਿਊਸ਼ਨਲ ਤਰੀਕੇ ਨਾਲ ਪੰਜਾਬ ਦੇ ਪਾਣੀਆਂ ਤੇ ਡਾਕਾ ਮਾਰਨ ਦੀ ਸਾਜ਼ਿਸ਼ ਕਰਦੇ ਆ, ਕੋਸ਼ਿਸ਼ ਕਰਦੇ ਆ। ਸਾਡੇ ਅਫਸਰਾਂ ਨੂੰ ਤੰਗ ਕੀਤਾ ਜਾ ਰਿਹਾ, ਸਾਡੇ ਅਫਸਰਾਂ ਨੂੰ ਹਟਾਇਆ ਜਾ ਰਿਹਾ। ਦੇਖੋ, ਇਹ ਡਰਾਮੇਬਾਜ਼ੀ ਛੱਡੇ। ਪੰਜਾਬ ਭਾਜਪਾ ਦਾ ਅਗਰ ਥੋੜਾ ਬਹੁਤ ਵੀ ਪੰਜਾਬ ਦੇ ਪ੍ਰਤੀ ਕੋਈ ਹਮਦਰਦੀ ਆ ਨਾ, ਤੇ ਭਗਵੰਤ ਮਾਨ ਜੀ ਵਾਂਗੂ, ਮੁੱਖ ਮੰਤਰੀ ਸਾਹਿਬ ਵਾਂਗੂ ਆਓ, ਗਰਾਊਂਡ 'ਚ ਆਓ ਨਾ, ਪਤਾ ਲੱਗੇ। ਇਸ ਤਰ੍ਹਾਂ ਪੰਜਾਬ ਦੇ ਹੱਕਾਂ ਤੇ ਅਸੀਂ ਡਾਕੇ ਨਹੀਂ ਪੈਣ ਦੇਣੇ। ਔਰ ਤੁਸੀਂ ਵੀ ਜੇ ਇੱਕ ਬਿਆਨ ਜਾਰੀ ਕਰਕੇ ਜੇ ਤੁਸੀਂ ਸੋਚਦੇ ਹੋਗੇ ਪਾਣੀ ਨਹੀਂ ਜਾ, ਪਾਣੀ ਤੁਹਾਡੀ ਸਰਕਾਰ ਖੋਹਣ ਨੂੰ ਦਿਨ ਰਾਤ ਪੂਰਾ ਮਤਲਬ ਇਹ ਇਸ ਹੱਦ ਤੱਕ ਜ਼ੋਰ ਲਾ ਰਹੀ ਆ, ਪੂਰਾ ਅੱਡੀ ਦਾ ਜ਼ੋਰ ਲਾਇਆ ਹੋਇਆ। ਸੋ ਮੇਰੀ ਬੇਨਤੀ ਹੈ ਰਵਨੀਤ ਬਿੱਟੂ ਜੀ, ਪੰਜਾਬ ਦੇ ਲੋਕ ਸਾਰੀ ਸਿਚੁਏਸ਼ਨ ਨੂੰ ਦੇਖ ਰਹੇ ਆ, ਪੰਜਾਬ ਦੇ ਲੋਕ ਸਭ ਕੁਝ ਪਛਾਣ ਰਹੇ ਆ ਕਿ ਕੌਣ ਪੰਜਾਬ ਦੇ ਪਾਣੀਆਂ ਦਾ ਰਾਖਾ ਆ, ਕੌਣ ਅਸਲ ਚ ਹਮਦਰਦ ਹੈ ਤੇ ਕੌਣ ਗੱਦਾਰ ਹੈ। ਤੁਸੀਂ ਪੰਜਾਬ ਦੇ ਪਾਣੀਆਂ ਨਾਲ, ਪੰਜਾਬ ਦੇ ਲੋਕਾਂ ਨਾਲ, ਆਪਣੀ ਆਪਣੀ ਧਰਤੀ ਮਾਂ ਨਾਲ ਗੱਦਾਰੀ ਕਰ ਰਹੇ ਹੋ। ਪੰਜਾਬ ਦੇ ਲੋਕ ਪੰਜਾਬ ਬੀਜੇਪੀ ਨੂੰ ਸਬਕ ਵੀ ਸਿਖਾਉਣਗੇ ਆਉਣ ਵਾਲੇ ਟਾਈਮ 'ਚ। ਰਵਨੀਤ ਬਿੱਟੂ ਜੀ, ਦਿੱਲੀ ਦੇ ਏਸੀ ਕਮਰਿਆਂ 'ਚ ਬੈਠ ਕੇ ਫੋਕੀ ਜਿਹੜੀ ਪੰਜਾਬ ਨਾਲ ਹਮਦਰਦੀ ਦਿਖਾ ਰਹੇ ਹੋ, ਇਹਨੂੰ ਛੱਡੋ। ਜੇ ਵਾਕਈ ਪੰਜਾਬ ਦੇ ਪ੍ਰਤੀ ਕੋਈ ਹਮਦਰਦੀ ਹੈ, ਪੰਜਾਬ ਦੇ ਪਾਣੀਆਂ ਦੀ ਅਗਰ ਫਿਕਰ ਹੈ, ਤੇ ਭਗਵੰਤ ਸਿੰਘ ਮਾਨ ਵਾਂਗੂ ਆ ਕੇ ਡੈਮ ਤੇ, ਨੰਗਲ ਡੈਮ ਤੇ ਆ ਕੇ ਪਹਿਰਾ ਦਿਓ, ਤਾਂ ਤੇ ਅਸੀਂ ਮੰਨੀਏ ਵੀ ਤੁਹਾਨੂੰ ਪੰਜਾਬ ਨਾਲ ਕੋਈ ਹਮਦਰਦੀ ਹੈ, ਪੰਜਾਬ ਦਾ ਦਰਦ ਹੈ। ਸ਼ਰੇਆਮ ਤੁਹਾਡੀ ਪਾਰਟੀ, ਸ਼ਰੇਆਮ ਤੁਹਾਡੀ ਭਾਜਪਾ ਦੀ ਸਰਕਾਰ ਦੇ ਇਸ਼ਾਰਿਆਂ ਤੇ ਬੀਬੀਐਮਬੀ ਦੇ ਅਫਸਰ ਪੰਜਾਬ ਦਾ ਪਾਣੀ ਲੁੱਟਣ ਨੂੰ ਫਿਰਦੇ ਔਰ ਸਾਡੇ ਮਾਣਯੋਗ ਮੁੱਖ ਮੰਤਰੀ ਜੀ ਨੂੰ ਜਾ ਕੇ ਉੱਥੇ ਪਹਿਰਾ ਦੇਣਾ ਪੈ ਰਿਹਾ। ਇਸ ਤੋਂ ਵੱਧ ਧੱਕਾ ਕੀ ਹੋ ਸਕਦਾ ਪੰਜਾਬ ਨਾਲ? ਸਾਰੇ ਹੱਦਾਂ ਤੁਸੀਂ ਔਰ ਤੁਹਾਡੀ ਕੇਂਦਰ ਸਰਕਾਰ ਨੇ ਪਾਰ ਕਰਤੀਆਂ। ਪੰਜਾਬ ਬੀਜੇਪੀ ਚੋਂ ਇੱਕ ਵੀ ਲੀਡਰ ਬੋਲਣ ਨੂੰ ਤਿਆਰ ਨਹੀਂ ਹੈ।
ਕੀ ਤੁਸੀਂ ਪੰਜਾਬ ਦਾ ਪਾਣੀ ਨਹੀਂ ਪੀਤਾ? ਤੁਹਾਨੂੰ ਪੰਜਾਬ ਦੇ ਪਾਣੀਆਂ ਦੀ ਕੋਈ ਫਿਕਰ ਨਹੀਂ ਹੈ? ਰੋਜ਼ ਇੱਕ ਬਿਆਨ ਦੇ ਦਿੰਦੇ ਹੋ ਕਿ ਇੱਕ ਬੂੰਦ ਨਹੀਂ ਜਾਣ ਦੇਵਾਂਗੇ। ਉਧਰ ਤੁਹਾਡੇ ਅਫਸਰ ਜਿਹੜੇ ਆ, ਰੋਜ਼ ਆ ਕੇ ਇਲੀਗਲ ਔਰ ਅਨਕਨਸਟੀਟਿਊਸ਼ਨਲ ਤਰੀਕੇ ਨਾਲ ਪੰਜਾਬ ਦੇ ਪਾਣੀਆਂ ਤੇ ਡਾਕਾ ਮਾਰਨ ਦੀ ਸਾਜ਼ਿਸ਼ ਕਰਦੇ ਆ।